ਹੈਲੋ एवਰੀਵਨ, ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਫਿਰ ਤੋਂ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਰਹਿਣ ਵਾਲੀ ਹੈ ਜਿਹੜੇ ਬੱਚਿਆਂ ਨੇ school of eminence meritorious the form fill ਕੀਤਾ ਹੋਇਆ, ਜੋ ਕਿ ਉਹਨਾਂ ਦਾ ਤੀਹ ਤਰੀਕ ਨੂੰ ਫਾਈਨਲ ਐਗਜ਼ਾਮ ਹੋ ਰਿਹਾ। ਤਾਂ ਉਸ ਦੇ ਲਈ ਸਟੂਡੈਂਟ ਤੁਹਾਡਾ ਐਸ ਐਸ ਟੀ ਵਾਲਾ ਪੋਰਸ਼ਨ, ਜੋ ਕਿ ਤੁਹਾਡੇ ਤੀਹ ਨੰਬਰ ਦੀ ਐਸ ਐਸ ਟੀ ਆਉਣੀ ਆ ਉਹਦੇ ਵਿੱਚ। ਤਾਂ ਸਟੂਡੈਂਟ, ਇਸ ਵੀਡੀਓ ਤੋਂ ਪਹਿਲਾਂ ਸੱਤਰ ਕੁਐਸਚਨ ਕਰਵਾ ਚੁੱਕਿਆ ਹਾਂ, ਠੀਕ ਹੈ, ਤੇ ਇੱਕ ਸੈਂਪਲ ਪੇਪਰ ਵਿੱਚ ਐਸ ਐਸ ਟੀ ਤੇ ਪੰਜਾਬੀ ਦਾ ਪੋਰਸ਼ਨ ਕਵਰ ਕੀਤਾ ਹੋਇਆ ਸੈਂਪਲ ਪੇਪਰ, ਠੀਕ ਹੈ, ਜੋ ਕਿ ਪਿਛਲੇ ਸਾਲ ਵਾਲਾ ਸੀ। ਤਾਂ ਜਿਹੜੇ ਸਟੂਡੈਂਟਸ ਨੇ ਉਹ ਚੈਨਲ ਸੌਰੀ ਵੀਡੀਓਜ਼ ਦੇਖਣੀ ਹੋਵੇ ਤਾਂ ਉਹ ਚੈਨਲ 'ਤੇ ਜਾ ਕੇ ਦੇਖ ਸਕਦਾ, ਠੀਕ ਹੈ। ਮੈਂ ਨੀਚੇ playlist ਦਾ ਲਿੰਕ ਦਿੱਤਾ ਹੋਇਆ, ਉਹਦੇ ਵਿੱਚ ਤੁਹਾਡੇ ਮੈਰੀਟੋਰੀਅਸ ਦੀਆਂ ਦੋ ਤਿੰਨ ਕਲਾਸਿਸ ਪਹਿਲਾਂ ਅਪਲੋਡ ਕੀਤੀਆਂ ਨੇ, ਤਾਂ ਇੱਕ ਅੱਜ ਵਾਲੀ, ਠੀਕ ਹੈ। ਤਾਂ ਅੱਜ ਵਾਲੀ ਕਲਾਸ ਆਪਾਂ ਕਰਦੇ ਹਾਂ ਸਟਾਰਟ। ਤਾਂ ਜੇਕਰ ਸਟੂਡੈਂਟ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਡਾ ਜਿਵੇਂ ਪੇਪਰ ਹੈਗਾ ਤੀਹ ਤਰੀਕ ਦਾ, ਹੈ ਨਾ, ਦੋ ਤਿੰਨ ਦਿਨ ਹੈਗੇ ਨੇ, ਤਾਂ ਤੁਹਾਡੇ ਲਈ ਹੋਰ ਆਪਾਂ ਸੈਂਪਲ ਪੇਪਰ ਇੱਕ ਦੋ ਲੈ ਕੇ ਆਵਾਂਗੇ ਪੁਰਾਣੇ, ਅਤੇ ਹੋਰ ਵੀ ਮਟੀਰੀਅਲ ਜੋ ਵੀ ਤੁਹਾਡਾ ਐਸ ਐਸ ਟੀ ਦਾ ਹੋਊਗਾ ਨਾ, ਐਸ ਐਸ ਟੀ ਅਤੇ ਪੰਜਾਬੀ, ਐਸ ਐਸ ਟੀ ਅਤੇ ਪੰਜਾਬੀ ਹੀ ਮੈਂ ਕਰਵਾ ਰਿਹਾ ਸਟੂਡੈਂਟ, ਜੋ ਕਿ ਮੇਰਾ ਸਬਜੈਕਟ ਹੈ, ਠੀਕ ਹੈ। ਤਾਂ ਸਟੂਡੈਂਟ ਦੇਖੋ, ਇਹ ਜਿਵੇਂ ਇਕਹੱਤਰ ਨੰਬਰ ਕੁਐਸਚਨ ਹੈ ਨਾ, ਤਾਂ ਸੱਤਰ ਨੰਬ ਸੱਤਰ ਇਸ ਤੋਂ ਪਹਿਲਾਂ ਮੈਂ ਕੁਐਸਚਨ ਕਰਵਾ ਚੁੱਕਿਆ, ਜਿਸ ਦੇ ਵਿੱਚ ਤੁਹਾਡਾ ਮਤਲਬ ਕਿ ਐਸ ਐਸ ਟੀ ਦਾ ਸਾਰਾ ਸਿਲੇਬਸ ਕਵਰ ਹੋਇਆ, ਜੋ ਕਿ ਤੁਹਾਨੂੰ ਐਮ ਸੀ ਕਿਊ ਟਾਈਪ ਵਾਲੇ ਕੁਐਸਚਨ ਉਹਦੇ ਵਿੱਚ ਆਉਣੇ ਨੇ, ਠੀਕ ਹੈ। ਤਾਂ ਚਲੋ ਕਰਦੇ ਹਾਂ ਸਟਾਰਟ ਸਟੂਡੈਂਟ। ਦੇਖੋ, ਫਸਟ ਕੁਐਸਚਨ ਦੇਖਦੇ ਹਾਂ, ਸਰਕਾਰ ਨੇ ਮਜ਼ਦੂਰਾਂ ਦੀ ਹਾਲਤ ਸੁਧਾਰਨ ਲਈ ਕਿਹੜਾ ਐਕਟ ਪਾਸ ਕੀਤਾ? ਤੇ ਇਹਦਾ ਆਨਸਰ ਤੁਸੀਂ ਦੇਖ ਸਕਦੇ ਹੋ ਸਟੂਡੈਂਟ ਨੀਚੇ ਜਿਵੇਂ ਹੈ ਫੈਕਟਰੀ ਐਕਟ, ਠੀਕ ਹੈ। ਸਾਰਿਆਂ ਦੇ ਉੱਤਰ ਵੈਸੇ ਦਿੱਤੇ ਹੋਏ ਨੇ, ਤਾਂ ਚਲੋ ਆਪਾਂ ਫਿਰ ਵੀ ਇਹਨੂੰ ਆਪਾਂ ਇੱਕ ਵਾਰੀ ਡਿਸਕਸ ਕਰਦੇ ਹਾਂ। ਤਾਂ ਫਸਟ ਦਾ ਸੀਗਾ ਫੈਕਟਰੀ ਐਕਟ। ਨੈਕਸਟ ਬਹੱਤਰ ਨੰਬਰ ਦੇਖੋ, ਉਦਯੋਗਿਕ ਕ੍ਰਾਂਤੀ ਦੇ ਸਮੇਂ ਇੰਗਲੈਂਡ ਨੂੰ ਸਭ ਤੋਂ ਜ਼ਿਆਦਾ ਕੱਚਾ ਮਾਲ ਕਿਸ ਦੇਸ਼ ਤੋਂ ਮਿਲਦਾ ਸੀ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਭਾਰਤ, ਜੋ ਕਿ ਤੁਸੀਂ ਦੇਖ ਰਹੇ ਹੋ ਆਨਸਰ। ਓਕੇ, ਤਾਂ ਅੱਗੇ ਦੇਖੋ ਸਟੂਡੈਂਟ, ਤਿਹੱਤਰ ਨੰਬਰ ਦੇਖੋ, ਕਿਸ ਅੰਗਰੇਜ਼ ਅਫਸਰ ਨੇ ਨਾਨਾ ਸਾਹਿਬ ਦੀ ਪੈਨਸ਼ਨ ਬੰਦ ਕਰ ਦਿੱਤੀ? ਆਨਸਰ ਡਲਹੌਜੀ, ਠੀਕ ਹੈ। ਨੈਕਸਟ, ਕਿਸ ਅੰਗਰੇਜ਼ ਅਫਸਰ ਨੇ ਕਰ ਮੁਕਤ ਜ਼ਮੀਨਾਂ ਉੱਪਰ ਮੁੜ ਕਰ ਲਗਾ ਦਿੱਤਾ? ਵਿਲੀਅਮ ਬੈਂਟਿਕ। ਤਾਂ ਇਸ ਕਰਕੇ ਸਟੂਡੈਂਟ ਤੋਂ ਆਪਣੇ ਕੋਲ ਟਾਈਮ ਘੱਟ ਹੈ, ਇਹ ਸਿਰਫ ਰਿਵੀਜ਼ਨ ਦਾ ਟਾਈਮ ਆ, ਤੇ ਇਸ ਕਰਕੇ ਮੈਂ ਤੁਹਾਨੂੰ ਸਿਰਫ ਰਿਵੀਜ਼ਨ ਹੀ ਕਰਵਾਉਂਗਾ, ਠੀਕ ਹੈ। ਅੱਗੇ ਆ ਗਿਆ ਆਪਣਾ ਪਚੱਤਰ ਨੰਬਰ ਦੇਖ ਲੈਂਦੇ ਹਾਂ।
ਤਾਂ ਇਹਦਾ ਆਨਸਰ ਹੈ ਨਾ, ਦੇਖੋ ਸਟੂਡੈਂਟ, ਕਿਸ ਰਿਆਸਤਾਂ ਨੂੰ ਭੈੜੇ ਸ਼ਾਸਨ ਦੇ ਪ੍ਰਬੰਧ ਦਾ ਦੋਸ਼ ਲਗਾ ਕੇ ਅੰਗਰੇਜ਼ੀ ਸਾਮਰਾਜ ਵਿੱਚ ਸ਼ਾਮਲ ਕੀਤਾ ਗਿਆ? ਤਾਂ ਇਹਦਾ ਆਨਸਰ ਹੈ ਸਟੂਡੈਂਟ ਅਵਧ। ਠੀਕ ਹੈ, ਅੱਗੇ ਛਿਹੱਤਰ ਨੰਬਰ ਦੇਖਦੇ ਹਾਂ। ਅਠਾਰਾਂ ਸੌ ਸਤਵੰਜਾ ਈਸਵੀ ਦੀ ਕ੍ਰਾਂਤੀ ਦਾ ਤਤਕਾਲੀਨ ਕਾਰਨ ਕੀ ਸੀ? ਤਾਂ ਇਹਦਾ ਸੀਗਾ ਸਟੂਡੈਂਟ ਚਰਬੀ ਵਾਲੇ ਕਾਰਤੂਸ, ਜੋ ਕਿ ਤੁਸੀਂ ਪੜ੍ਹਿਆ ਹੋਣਾ ਆਲਰੇਡੀ ਹੈ ਨਾ ਕਲਾਸ ਦੇ ਵਿੱਚ। ਤਾਂ ਸਟੂਡੈਂਟ, ਇਹ ਅੱਠਵੀਂ ਕਲਾਸ ਦਾ ਸਿਲੇਬਸ ਹੈ। ਜਿਹੜਿਆਂ ਨੇ ਮਤਲਬ ਕਿ ਜਿਹੜੇ ਸਟੂਡੈਂਟਸ ਨੇ ਅੱਠਵੀਂ ਤੋਂ ਬਾਅਦ ਫਾਰਮ ਫਿਲ ਕੀਤਾ, ਮਤਲਬ ਕਿ ਨੌਵੀਂ ਜਮਾਤ ਦੇ ਵਿੱਚ ਤੁਸੀਂ ਪੇਪਰ ਕਲੀਅਰ ਕਰਕੇ ਹੋਣਾ, ਠੀਕ ਹੈ। ਅੱਗੇ ਸਤੱਤਰ ਨੰਬਰ ਕੁਐਸਚਨ ਦੇਖ ਲੈਂਦੇ। ਕਿਸ ਅੰਗਰੇਜ਼ ਗਵਰਨਰ ਜਨਰਲ ਨੇ ਸਤੀ ਪ੍ਰਥਾ ਨੂੰ ਗੈਰ ਕਾਨੂੰਨੀ ਘੋਸ਼ਿਤ ਕੀਤਾ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਵਿਲੀਅਮ ਬੈਂਟਿਕ। ਅੱਗੇ ਦੇਖੋ, ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਕਿੱਥੇ ਸ਼ੁਰੂ ਹੋਇਆ ਸਭ ਤੋਂ ਪਹਿਲਾਂ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਬੈਰਕਪੁਰ। ਤਾਂ ਜੇ ਸਟੂਡੈਂਟ ਕਿਸੇ ਨੇ ਪੁੱਛ ਲਿਆ ਵੀ, ਸੌਰੀ, ਕਿਸੇ ਨੇ ਮਤਲਬ ਕਿ ਜੇਕਰ ਸਟੂਡੈਂਟ ਕੁਐਸਚਨ ਦੇ ਵਿੱਚ ਆ ਗਿਆ ਵੀ ਕਿਸ ਨੇ ਸ਼ੁਰੂ ਕੀਤਾ ਸੀ, ਤਾਂ ਇਹਦਾ ਆ ਜਾਣਾ ਮੰਗਲ ਪਾਂਡੇ ਨੇ ਸਭ ਤੋਂ ਪਹਿਲਾਂ। ਠੀਕ ਹੈ, ਅੱਗੇ ਨੈਕਸਟ ਕਰ ਲੈਂਦੇ ਹਾਂ। ਦੇਖੋ ਉਨਾਸੀ ਨੰਬਰ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਪਹਿਲਾ ਸ਼ਹੀਦ ਕੌਣ ਸੀ? ਠੀਕ ਹੈ, ਤਾਂ ਇਹ ਮੈਂ ਤੁਹਾਨੂੰ ਪਿੱਛੇ ਦੱਸ ਕੇ ਹਟਿਆ ਨਾ ਵੀ ਪਹਿਲਾ ਵਿਦਰੋਹ ਕਿਹਨੇ ਸ਼ੁਰੂ ਕੀਤਾ, ਤਾਂ ਸ਼ਹੀਦ ਵੀ ਫਿਰ ਪਹਿਲਾ ਹੀ ਹੋਊਗਾ ਨਾ, ਤਾਂ ਇਹ ਸੀ ਮੰਗਲ ਪਾਂਡੇ। ਓਕੇ, ਨੈਕਸਟ ਅੱਸੀ ਨੰਬਰ ਦੇਖੋ, ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲਾ ਕਿੱਥੇ ਸਥਿਤ ਹੈ? ਤਾਂ ਇਹਦਾ ਆਨਸਰ ਹੈ ਸਟੂਡੈਂਟ ਯੂਪੀ, ਯੂਪੀ ਮਤਲਬ ਉੱਤਰ ਪ੍ਰਦੇਸ਼। ਅੱਗੇ ਨੈਕਸਟ ਦੇਖ ਲੈਂਦੇ ਹਾਂ ਇਕਾਸੀ ਕੁਐਸਚਨ, ਕਿਸ ਐਕਟ ਦੁਆਰਾ ਅੰਗਰੇਜ਼ੀ ਸਰਕਾਰ ਨੇ ਹਰ ਸਾਲ ਸਿੱਖਿਆ ਉੱਪਰ ਇੱਕ ਲੱਖ ਰੁਪਏ ਦਾ ਖਰਚ ਕਰਨ ਦੀ ਯੋਜਨਾ ਬਣਾਈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਫਸਟ ਵਾਲਾ ਦੇਖੋ ਊੜਾ, ਚਾਰਟਰ ਐਕਟ ਅਠਾਰਾਂ ਸੌ ਤੇਰਾਂ। ਠੀਕ ਹੈ, ਅੱਗੇ ਨੈਕਸਟ ਕਰ ਲੈਂਦੇ ਹਾਂ। ਬਿਆਸੀ ਨੰਬਰ ਦੇਖੋ, ਸਿੱਖਿਆ ਦੇ ਵਿਕਾਸ ਲਈ ਹੰਟਰ ਕਮਿਸ਼ਨ ਦੀ ਸਥਾਪਨਾ ਕਦੋਂ ਕੀਤੀ ਗਈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਅਠਾਰਾਂ ਸੌ ਬਿਆਸੀ। ਠੀਕ ਹੈ, ਤੁਸੀਂ ਦੇਖ ਸਕਦੇ ਹੋ। ਅੱਗੇ ਨੈਕਸਟ ਤਿਰਾਸੀ ਨੰਬਰ ਕੁਐਸਚਨ, ਭਾਰਤੀ ਯੂਨੀਵਰਸਿਟੀ ਐਕਟ ਉੱਨੀ ਸੌ ਚਾਰ ਈਸਵੀ ਵਿੱਚ ਕਿਸ ਦੁਆਰਾ ਪਾਸ ਕੀਤਾ ਗਿਆ? Lord Curzon. Next ਚੁਰਾਸੀ ਨੰਬਰ, ਕਿਸ ਸਕੀਮ ਤਹਿਤ ਬੱਚਿਆਂ ਨੂੰ ਪ੍ਰਾਇਮਰੀ ਸਿੱਖਿਆ ਤੋਂ ਪਹਿਲਾਂ ਨਰਸਰੀ ਸਿੱਖਿਆ ਦੇਣ ਦੀ ਗੱਲ ਕੀਤੀ ਗਈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਸਾਰਜੈਂਟ ਸਕੀਮ। ਅੱਗੇ ਨੈਕਸਟ, ਕਿਸ ਭਾਰਤੀ ਸਮਾਜ ਸੁਧਾਰਕ ਦੇ ਯਤਨਾਂ ਸਦਕਾ ਸਤੀ ਪ੍ਰਥਾ 'ਤੇ ਪਾਬੰਦੀ ਲਗਾ ਦਿੱਤੀ ਗਈ? ਤਾਂ ਇਹਦਾ ਆਨਸਰ ਹੈ ਸਟੂਡੈਂਟ ਰਾਜਾ ਰਾਮ ਮੋਹਨ ਰਾਏ। ਇਹ ਪਚਾਸੀ ਨੰਬਰ 'ਤੇ ਆਪਣਾ ਕੁਐਸਚਨ ਅੱਗੇ ਕਰਦੇ ਹਾਂ। ਛਿਆਸੀ ਨੰਬਰ ਦੇਖੋ, ਅਠਾਰਾਂ ਸੌ ਬਾਹਠ ਈਸਵੀ ਵਿੱਚ ਸਾਇੰਟੀਫਿਕ ਸੁਸਾਇਟੀ ਦਾ ਦੀ ਸਥਾਪਨਾ ਕਿਸ ਨੇ ਕੀਤੀ? ਸਰ ਸੈਯਦ ਅਹਿਮਦ ਖਾਂ। ਅੱਗੇ ਸਤਾਸੀ ਨੰਬਰ ਦੇਖੋ, ਸ਼੍ਰੀ ਸਤਿਗੁਰ ਰਾਮ ਸਿੰਘ ਦੁਆਰਾ ਪੰਜਾਬ ਵਿੱਚ ਸਮਾਜ ਸੁਧਾਰ ਲਈ ਕਿਹੜੀ ਲਹਿਰ ਚਲਾਈ ਗਈ? ਨਾਮਧਾਰੀ ਲਹਿਰ। ਅਠਾਸੀ ਨੰਬਰ ਦੇਖੋ, ਮਹਾਦੇਵ ਗੋਬਿੰਦ ਰਾਨਾਡੇ ਅਤੇ ਰਾਮਕਿਸ਼ਨ ਗੋਪਾਲ ਭੰਡਾਰਕਰ ਨੇ ਮਹਾਰਾਸ਼ਟਰ ਵਿੱਚ ਕਿਸ ਸੰਸਥਾ ਦੀ ਸਥਾਪਨਾ ਕੀਤੀ? ਪ੍ਰਾਰਥਨਾ, ਦੇਖੋ ਸੁਣ, ਪ੍ਰਾਰਥਨਾ ਸਮਾਜ, ਠੀਕ ਹੈ, ਇਸੇ ਦਾ ਆਨਸਰ। ਅੱਗੇ ਉਨਾਸੀ ਦੇਖੋ, ਅੰਗਰੇਜ਼ੀ ਸਰਕਾਰ ਨੇ ਅੰਤਰਜਾਤੀ ਵਿਆਹ ਕਾਨੂੰਨ ਨੂੰ ਕਦੋਂ ਮਹਾਨਤਾ ਦਿੱਤੀ? ਤਾਂ ਇਹਦਾ ਆਨਸਰ ਹੈ ਹੁਣ ਅਠਾਰਾਂ ਸੌ ਬਿਆਸੀ। ਓਕੇ, ਅੱਗੇ ਨੰਬਰ ਨੱਬੇ ਨੰਬਰ ਕੁਐਸਚਨ ਦੇਖੋ ਆਪਣਾ, ਅਠਾਰਾਂ ਸੌ ਤਿਹੱਤਰ ਈਸਵੀ ਵਿੱਚ ਸੱਤਿਆ ਸ਼ੋਧਕ ਸਮਾਜ ਦੀ ਸਥਾਪਨਾ ਕਿਸ ਨੇ ਕੀਤੀ? ਜੋਤੀਬਾ ਫੂਲੇ। ਨੈਕਸਟ ਇਕਾਨਵੇਂ ਨੰਬਰ ਦੇਖੋ, ਆਂਧਰਾ ਪ੍ਰਦੇਸ਼ ਰਾਜ ਦੇ ਸਮਾਜ ਦਾ ਪੈਗੰਬਰ ਕਿਸ ਨੂੰ ਕਿਹਾ ਜਾਂਦਾ ਹੈ? ਇਹਦਾ ਆਨਸਰ ਹੈ ਨਾ ਸਟੂਡੈਂਟ ਵੀਰ ਸਲਿੰਗਮ। ਅੱਗੇ ਦੇਖੋ ਬਾਨਵੇਂ ਨੰਬਰ, ਦੂਜੀ ਗੋਲ ਮੇਜ਼ ਕਾਨਫਰੰਸ ਵਿੱਚ ਨੀਵੀਆਂ ਜਾਤੀਆਂ ਦੇ ਲੋਕਾਂ ਨੂੰ ਰਾਜਨੀਤਿਕ ਅਧਿਕਾਰ ਦੇਣ ਦੀ ਸਿਫਾਰਿਸ਼ ਕਿਸ ਨੇ ਕੀਤੀ? ਤੇ ਇਹਦਾ ਆਨਸਰ ਆਪਾਂ ਦੇਖ ਲੈਂਦੇ ਹਾਂ ਸਟੂਡੈਂਟ। ਦੇਖੋ, ਬਾਨਵੇਂ ਦਾ ਆ ਜਾਣਾ ਮਹਾਤਮਾ ਗਾਂਧੀ, ਨਹੀਂ ਠੀਕ ਹੈ, ਮਹਾਤਮਾ ਗਾਂਧੀ ਇਹ ਪਿਆ, ਠੀਕ ਹੈ। ਤਾਂ ਆਪਣੇ ਬਾਨਵੇਂ ਤੱਕ ਹੋ ਗਏ ਸੀ, ਸੌਰੀ ਇਕਾਨਵੇਂ। ਬਾਨਵੇਂ ਨੰਬਰ ਕੁਐਸਚਨ ਦੇਖੋ, ਦੂਜੀ ਗੋਲਮੇਜ ਕਾਨਫਰੰਸ ਵਿੱਚ ਨੀਵੀਆਂ ਜਾਤੀਆਂ ਦੇ ਲੋਕਾਂ ਨੂੰ ਰਾਜਨੀਤਿਕ ਅਧਿਕਾਰ ਦੇਣ ਦੀ ਸਿਫਾਰਿਸ਼ ਕੀਤੀ ਗਈ। ਤੇ ਇਹਦਾ ਆਨਸਰ ਦੇਖੋ ਸਟੂਡੈਂਟ ਮਹਾਤਮਾ ਗਾਂਧੀ। ਓਕੇ, ਅੱਗੇ ਤਰਾਨਵੇਂ ਨੰਬਰ ਕੁਐਸਚਨ ਦੇਖ ਲਓ, ਪਲਾਸੀ ਅਤੇ ਬਕਸਰ ਦੀ ਲੜਾਈ ਤੋਂ ਬਾਅਦ ਈਸਟ ਇੰਡੀਆ ਕੰਪਨੀ ਦੀ ਕਿਸ ਰਾਜਧਾਨੀ ਦੀ ਮਹੱਤਤਾ ਵੱਧ ਗਈ? ਤਾਂ ਇਹਦਾ ਆਨਸਰ ਦੇਖੋ ਕਲਕੱਤਾ। ਨੈਕਸਟ ਚੁਰਾਨਵੇਂ ਨੰਬਰ ਕੁਐਸਚਨ ਦੇਖਦੇ ਹਾਂ, ਈਸਟ ਇੰਡੀਆ ਕੰਪਨੀ ਦੇ ਮਦਰਾਸ ਕੇਂਦਰ ਦੀ ਸਥਾਪਨਾ ਸੋਲਾਂ ਸੌ ਉਨਤਾਲੀ ਈਸਵੀ ਵਿੱਚ ਕਿਸ ਦੁਆਰਾ ਕੀਤੀ ਗਈ? ਇਹਦਾ ਆਨਸਰ ਹੈ ਨਾ student Francis Day. Okay, next ਪਚਾਨਵੇਂ ਨੰਬਰ ਕੁਐਸਚਨ ਦੇਖਦੇ ਹਾਂ, ਕਿਹੜਾ ਨਗਰ ਪੁਰਤਗਾਲੀਆਂ ਨੇ ਦਾਜ ਦੇ ਰੂਪ ਵਿੱਚ ਇੰਗਲੈਂਡ ਨੂੰ ਦੇ ਦਿੱਤਾ ਸੀ? ਤਾਂ ਇਹਦਾ ਆਨਸਰ ਹੈ ਸਟੂਡੈਂਟ ਬੰਬਈ, ਠੀਕ ਆ, ਬੰਬਈ ਵੀ ਬੋਲ ਸਕਦੇ ਨੂੰ। ਅੱਗੇ ਛਿਆਨਵੇਂ ਨੰਬਰ ਕੁਐਸਚਨ ਦੇਖੋ, ਉੱਨੀ ਸੌ ਗਿਆਰਾਂ ਈਸਵੀ ਵਿੱਚ ਅੰਗਰੇਜ਼ਾਂ ਦੁਆਰਾ ਕਿਸ ਨਗਰ ਨੂੰ ਆਪਣੀ ਰਾਜਧਾਨੀ ਬਣਾਇਆ ਗਿਆ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਦਿੱਲੀ। ਓਕੇ, ਅੱਗੇ ਸਤਾਨਵੇਂ ਨੰਬਰ ਦੇਖੋ, ਗੋਦਾਨ ਅਤੇ ਰੰਗਭੂਮੀ ਨਾਂ ਦੀਆਂ ਪ੍ਰਸਿੱਧ ਰਚਨਾਵਾਂ ਕਿਸ ਦੀਆਂ ਸਨ? ਮੁਨਸ਼ੀ ਪ੍ਰੇਮਚੰਦ ਦੀਆਂ, ਇਹ ਤੁਸੀਂ ਯਾਦ ਰੱਖਣਾ।
ਅਠਾਨਵੇਂ ਨੰਬਰ ਦੇਖੋ, ਭਾਰਤ ਦਾ ਰਾਸ਼ਟਰੀ ਗੀਤ ਬੰਕਿਮ ਚੰਦਰ ਚੈਟਰਜੀ ਦੇ ਕਿਸ ਨਾਵਲ ਦਾ ਹਿੱਸਾ ਹੈ? ਇਹਦਾ ਆਨਸਰ ਹੈ ਨਾ ਸਟੂਡੈਂਟ ਆਨੰਦ ਮਠ, ਠੀਕ ਹੈ। ਇਹਨਾਂ ਦਾ ਨਾਵਲ ਸੀ ਇੱਕ ਅਤੇ ਇਹ ਗੀਤ ਉਹਦੇ ਵਿੱਚੋਂ ਲਿਆ ਹੋਇਆ, ਠੀਕ ਹੈ। ਅੱਗੇ ਨੜਿਨਵੇਂ ਨੰਬਰ ਕੁਐਸਚਨ ਦੇਖੋ, ਬਾਲ ਗੰਗਾਧਰ ਤਿਲਕ ਦੁਆਰਾ ਕਿਹੜਾ ਪ੍ਰਸਿੱਧ ਸਮਾਚਾਰ ਪੱਤਰ ਛਾਪਿਆ ਗਿਆ? ਤਾਂ ਇਹਦਾ ਆਨਸਰ ਹੈ ਸਟੂਡੈਂਟ ਕੇਸਰੀ। ਇੰਪੋਰਟੈਂਟ ਕੁਐਸਚਨ ਹੈ ਇਹ ਵਾਲਾ, ਇਹਨੂੰ ਤੁਸੀਂ ਧਿਆਨ ਨਾਲ ਰੱਖ ਲੈਣਾ ਯਾਦ ਕਰਕੇ, ਠੀਕ ਹੈ। ਤਾਂ ਅੱਗੇ ਸੌ ਨੰਬਰ ਕੁਐਸਚਨ, ਬੰਗਾਲ ਦੀ ਵੰਡ ਕਦੋਂ ਅਤੇ ਕਿਸ ਗਵਰਨਰ ਜਨਰਲ ਨੇ ਕੀਤੀ ਸੀ? ਤੇ ਇਹਦਾ ਆਨਸਰ ਦੇਖੋ ਸਟੂਡੈਂਟ ਸੌ ਦਾ ਉੱਨੀ ਸੌ ਪੰਜ ਈਸਵੀ ਵਿੱਚ ਲਾਰਡ ਕਰਜ਼ਨ। ਅੱਗੇ ਇੱਕ ਸੌ ਇੱਕ ਨੰਬਰ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜੇ ਉਦਾਰਵਾਦੀ ਨੇਤਾ ਸਨ? ਤਾਂ ਇਹਦੇ ਵਿੱਚ ਆਪਣੇ ਦੋਨੋਂ ਆਏ ਨੇ ਸਟੂਡੈਂਟ, ਦੇਖੋ ਦਾਦਾ ਬਾਈ ਨੌਰੋਜੀ ਅਤੇ ਸਤਿੰਦਰ ਨਾਥ ਬੈਨਰਜੀ, ਇਹ ਸਨ ਉਦਾਰਵਾਦੀ ਨੇਤਾ। ਤਾਂ ਇਹਦਾ ਆਨਸਰ ਹੈ ਨਾ ਦੋਨੇ, ਉਪਰੋਕਤ ਦੋਨੇ, ਠੀਕ ਹੈ। ਇੱਕ ਸੌ ਦੋ ਨੰਬਰ ਕੁਐਸਚਨ ਦੇਖ ਲੈਂਦੇ ਹਾਂ, ਇੰਡੀਅਨ ਨੈਸ਼ਨਲ ਕਾਂਗਰਸ ਦੀ ਪਹਿਲੀ ਮੀਟਿੰਗ ਕਦੋਂ ਅਤੇ ਕਿੱਥੇ ਹੋਈ? ਤਾਂ ਇਹਦਾ ਆਨਸਰ ਆਇਆ ਨਾ ਸਟੂਡੈਂਟ ਉਨੱਤੀ ਦਸੰਬਰ, ਉਨੱਤੀ ਤੋਂ ਤੀਹ ਦਸੰਬਰ ਅਠਾਰਾਂ ਸੌ ਪਚਾਸੀ ਈਸਵੀ ਵਿੱਚ, ਠੀਕ ਹੈ, ਇਹ ਇਹਦਾ ਆਨਸਰ। ਤਾਂ ਜੇ ਸਟੂਡੈਂਟ ਤੁਹਾਨੂੰ ਇਹਦਾ ਪੁੱਛ ਲਿਆ ਗਿਆ ਵੀ ਇਹਦਾ ਪ੍ਰਧਾਨ ਕੌਣ ਸੀ ਪਹਿਲਾਂ, ਠੀਕ ਹੈ, ਤੇ ਇਹਦਾ ਆਪਾਂ ਲਿਖ ਸਕਦੇ ਹੈਗੇ ਏ ਓ ਹਿਊਮ ਪਹਿਲਾ, ਠੀਕ ਹੈ, ਪ੍ਰੈਜ਼ੀਡੈਂਟ ਕਾਂਗਰਸ ਦਾ। ਇੱਕ ਸੌ ਤਿੰਨ ਨੰਬਰ ਕੁਐਸਚਨ ਦੇਖੋ, ਅਸੀਂ ਅੰਗਰੇਜ਼ਾਂ ਨਾਲ ਕੋਈ ਸੰਬੰਧ ਨਹੀਂ ਰੱਖਣਾ ਚਾਹੁੰਦੇ, ਅਸੀਂ ਭਾਰਤ ਵਿੱਚ ਆਪਣੀ ਸਰਕਾਰ ਚਾਹੁੰਦੇ ਹਾਂ, ਇਹ ਸ਼ਬਦ ਕਿਸ ਦੁਆਰਾ ਕਹੇ ਗਏ? ਤਾਂ ਇਹਦਾ ਆਨਸਰ ਤੁਸੀਂ ਦੇਖ ਰਹੇ ਹੋ ਸਟੂਡੈਂਟ ਬਿਪਨ ਚੰਦਰਪਾਲ, ਠੀਕ ਹੈ। ਅੱਗੇ ਨੈਕਸਟ, ਗਦਰ ਪਾਰਟੀ ਦੀ ਸਥਾਪਨਾ ਕਦੋਂ ਕੀਤੀ ਗਈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਉੱਨੀ ਸੌ ਤੇਰਾਂ ਈਸਵੀ ਵਿੱਚ, ਠੀਕ ਹੈ। ਤਾਂ ਇਹਦਾ ਜਗ੍ਹਾ ਪੁੱਛ ਲਈ ਗਈ ਸਟੂਡੈਂਟ ਤਾਂ ਤੁਸੀਂ ਲਿਖ ਦੇਣਾ ਯੁਗਾਂਤਰਮ ਆਸ਼ਰਮ ਵਿੱਚ, ਠੀਕ ਹੈ, ਸਨ ਫਰਾਂਸਿਸਕੋ ਵਿੱਚ ਯੁਗਾਂਤਰ ਆਸ਼ਰਮ ਸੀਗਾ, ਠੀਕ ਹੈ। ਅੱਗੇ ਇੱਕ ਸੌ ਪੰਜ ਨੰਬਰ ਕੁਐਸਚਨ ਦੇਖੋ, ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਕਦੋਂ ਅਤੇ ਕਿੱਥੇ ਹੋਈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਅਠਾਈ ਦਸੰਬਰ ਅਠਾਰਾਂ ਸੌ ਪਚਾਸੀ ਨੂੰ ਬੰਬਈ ਵਿਖੇ ਪਹਿਲਾ ਸੈਸ਼ਨ ਹੋਇਆ ਸੀ, ਠੀਕ ਹੈ। ਆਪਣਾ ਪਿੱਛੇ ਵੀ ਕੁਐਸਚਨ ਆਇਆ ਸੀ ਨਾ ਵੀ ਕਿੱਥੇ ਹੋਈ ਸੀ, ਹੈ ਨਾ, ਠੀਕ ਹੈ, ਤੇ ਇਹ ਸੀ ਇਹਦਾ ਆਨਸਰ। ਅੱਗੇ ਇੱਕ ਸੌ ਛੇ ਨੰਬਰ ਦੇਖੋ, ਦਿੱਲੀ ਚੱਲੋ ਦਾ ਨਾਅਰਾ ਕਿਸ ਵੱਲੋਂ ਦਿੱਤਾ ਗਿਆ? ਤਾਂ ਸੁਭਾਸ਼ ਚੰਦਰ ਬੋਸ ਦੁਆਰਾ, ਇਹਦਾ ਆਨਸਰ। ਇੱਕ ਸੌ ਸੱਤ ਨੰਬਰ ਦਾ ਦੇਖੋ, ਨਾ ਅਪੀਲ ਨਾ ਵਕੀਲ ਨਾ ਦਲੀਲ, ਇਹ ਸ਼ਬਦ ਕਿਸ ਨੇ ਕਹੇ? ਪੰਡਿਤ ਮੋਤੀ ਲਾਲ ਨਹਿਰੂ ਨੇ। ਤਾਂ ਸਟੂਡੈਂਟ ਇਹਦਾ ਦੇਖ ਲੈਂਦੇ ਹਾਂ ਇਹਦਾ ਕੀ ਮਤਲਬ ਸੀ, ਨਾ ਅਪੀਲ ਦਾ ਨਾ ਵਕੀਲ। ਤਾਂ ਇਹਦਾ ਇਹ ਸੀ ਮਤਲਬ ਅੰਗਰੇਜ਼ਾਂ ਦੁਆਰਾ ਭਾਰਤੀਆਂ ਨੂੰ, ਠੀਕ ਹੈ, ਸੰਘਰਸ਼ ਦੇ ਵਿੱਚ ਜੋ ਵੀ ਸੰਘਰਸ਼ ਕੋਈ ਕਰਦਾ ਸੀ ਨਾ, ਤਾਂ ਉਹਨਾਂ ਨੂੰ ਬਿਨਾਂ ਕੋਈ ਕੇਸ ਲੜੇ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਸੀ, ਉਹਨਾਂ ਦੀ ਨਾ ਕੋਈ ਵਕੀਲ ਕੀਤਾ ਜਾਂਦਾ ਸੀ, ਨਾ ਕੋਈ ਉਹਨਾਂ ਦੀ ਗੱਲਬਾਤ ਸੁਣੀ ਜਾਂਦੀ ਸੀ, ਠੀਕ ਹੈ। ਤਾਂ ਇਹ ਉਹਨਾਂ ਦਾ ਸੀਗਾ ਮਤਲਬ ਕਿ ਅੰਗਰੇਜ਼ਾਂ ਵੱਲੋਂ ਇਹ ਅਪਣਾਇਆ ਗਿਆ ਸੀ, ਠੀਕ ਹੈ।
ਜਿਸ ਨੂੰ ਆਪਾਂ ਰੌਲਟ ਐਕਟ ਵੀ ਬੋਲਦੇ ਹਾਂ, ਰੌਲਟ ਐਕਟ ਹੀ ਕਿਹਾ ਗਿਆ ਸੀ ਇਹਨੂੰ, ਠੀਕ ਹੈ। ਅੱਗੇ ਨੈਕਸਟ, ਪੰਡਿਤ ਮੋਤੀ ਲਾਲ ਨਹਿਰੂ, ਠੀਕ ਹੈ, ਇਹਦਾ ਆਨਸਰ ਸੀਗਾ, ਠੀਕ ਹੈ। ਅੱਗੇ ਇੱਕ ਸੌ ਅੱਠ ਨੰਬਰ ਕੁਐਸਚਨ ਦੇਖੋ, ਖਿਲਾਫਤ ਅੰਦੋਲਨ ਦੀ ਅਗਵਾਈ ਕਿਸ ਦੁਆਰਾ ਕੀਤੀ ਗਈ? ਤਾਂ ਇਹਦੇ ਵਿੱਚ ਸਾਰੇ ਆ ਜਾਣੇ ਸਟੂਡੈਂਟ, ਦੇਖੋ ਸ਼ੌਕਤ ਅਲੀ, ਮੁਹੰਮਦ ਅਲੀ, ਅਬਦੁਲ ਕਲਾਮ ਆਜ਼ਾਦ, ਇਹ ਸਾਰੇ ਸੀਗੇ ਖਿਲਾਫਤ ਅੰਦੋਲਨ ਮੂਵਮੈਂਟ। ਅੱਗੇ ਇੱਕ ਸੌ ਨੌ ਨੰਬਰ ਕੁਐਸਚਨ ਦੇਖ ਲੈਂਦੇ ਹਾਂ, ਮਹਾਤਮਾ ਗਾਂਧੀ ਨੇ ਅੰਗਰੇਜ਼ੀ ਸਰਕਾਰ ਖਿਲਾਫ ਨਾ ਮਿਲਵਰਤਨ ਅੰਦੋਲਨ ਕਦੋਂ ਸ਼ੁਰੂ ਕੀਤਾ? ਉੱਨੀ ਸੌ ਵੀਹ ਈਸਵੀ, ਠੀਕ ਹੈ। ਇੱਕ ਸੌ ਦਸ ਨੰਬਰ ਕੁਐਸਚਨ ਦੇਖ ਲੈਂਦੇ ਹਾਂ, ਮਹਾਤਮਾ ਗਾਂਧੀ ਜੀ ਨੇ ਨਾ ਮਿਲਵਰਤਨ ਅੰਦੋਲਨ ਕਿੱਥੇ ਮੁਲਤਵੀ ਕੀਤਾ? ਤਾਂ ਇਹ ਸੀਗਾ ਸਟੂਡੈਂਟ ਚੋਰੀ ਚੋਰਾ, ਠੀਕ ਹੈ। ਤਾਂ ਇੱਥੇ ਸਟੂਡੈਂਟ ਚੋਰੀ ਚੋਰਾ ਦਾ ਇਹ ਸੀਗਾ ਵੀ ਮਹਾਤਮਾ ਗਾਂਧੀ ਵੈਸੇ ਅਹਿੰਸਾਵਾਦੀ ਸਨ, ਠੀਕ ਹੈ, ਉਹ ਸ਼ਾਂਤੀ ਨਾਲ ਸੰਘਰਸ਼ ਜਿੱਤਣਾ ਚਾਹੁੰਦੇ ਸਨ। ਤਾਂ ਚੋਰੀ ਚੋਰਾ ਇੱਕ ਜਗ੍ਹਾ ਦਾ ਨਾਮ ਹੈ, ਠੀਕ ਹੈ, ਯੂਪੀ ਦੇ ਵਿੱਚ। ਤਾਂ ਉੱਥੇ ਅੰਦੋਲਨਕਾਰੀਆਂ ਨੇ ਮਤਲਬ ਕਿ ਇੱਕ ਥਾਣੇ ਦੇ ਉੱਪਰ ਅਟੈਕ ਕਰ ਦਿੱਤਾ ਸੀ, ਜਿਸ ਨੂੰ ਚੋਰੀ ਚੋਰਾ ਕਾਂਡ ਕਿਹਾ ਜਾਂਦਾ ਹੈ, ਠੀਕ ਹੈ। ਤਾਂ ਉੱਥੇ ਇਹਨਾਂ ਨੇ ਅੰਦੋਲਨਕਾਰੀਆਂ ਨੇ ਇੱਕ ਥਾਣੇ ਵਿੱਚ ਇੱਕੀ ਪੁਲਿਸ ਕਰਮੀਆਂ ਨੂੰ, ਅੰਗਰੇਜ਼ਾਂ ਨੂੰ, ਹੈ ਨਾ, ਤਾਂ ਥਾਣੇ ਦੇ ਵਿੱਚ ਅੰਦਰ ਕੈਦ ਕਰਕੇ ਉਹਨਾਂ ਨੂੰ ਅੱਗ ਲਗਾ ਦਿੱਤੀ ਸੀ ਅਤੇ ਸਾੜ ਦਿੱਤਾ ਸੀ। ਤਾਂ ਉਸ ਤੋਂ ਬਾਅਦ ਇਹ ਅੰਦੋਲਨ ਮੁਲਤਵੀ ਕਰ ਦਿੱਤਾ ਗਿਆ ਅਤੇ ਗਾਂਧੀ ਜੀ ਨੂੰ ਸਰਕਾਰ ਦੁਆਰਾ ਗ੍ਰਿਫਤਾਰ ਕੀਤਾ ਗਿਆ ਉਸ ਟਾਈਮ ਅੰਗਰੇਜ਼ਾਂ ਦੁਆਰਾ, ਠੀਕ ਹੈ। ਇਹ ਥੋੜ੍ਹੀ ਇਨਫੋਰਮੇਸ਼ਨ ਸੀ ਚੋਰੀ ਚੋਰਾ ਦੀ, ਠੀਕ ਹੈ। ਚੋਰੀ ਚੋਰਾ ਜਗ੍ਹਾ ਦਾ ਨਾਮ ਹੈ ਇਹ, ਠੀਕ ਹੈ। ਅੱਗੇ ਇੱਕ ਸੌ ਗਿਆਰਾਂ ਨੰਬਰ ਦੇਖ ਲੈਂਦੇ ਸਟੂਡੈਂਟ, ਮਹਾਤਮਾ ਗਾਂਧੀ ਨੇ ਅੰਗਰੇਜ਼ੀ ਸਰਕਾਰ ਖਿਲਾਫ ਭਾਰਤ ਛੱਡੋ ਅੰਦੋਲਨ ਕਦੋਂ ਸ਼ੁਰੂ ਕੀਤਾ ਸੀ? ਤਾਂ ਇਹਦਾ ਆਨਸਰ ਸੀਗਾ ਸਟੂਡੈਂਟ ਉੱਨੀ ਸੌ ਬਿਆਲੀ ਈਸਵੀ ਵਿੱਚ, ਠੀਕ ਹੈ। ਇੱਕ ਸੌ ਬਾਰਾਂ ਨੰਬਰ ਕੁਐਸਚਨ ਦੇਖ ਲੈਂਦੇ ਹਾਂ, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ? ਤਾਂ ਇਹਦਾ ਆਨਸਰ ਹੈ ਸਟੂਡੈਂਟ ਛੱਬੀ ਜਨਵਰੀ ਉੱਨੀ ਸੌ ਪੰਜਾਹ। ਤਾਂ ਬਣਿਆ ਕਦੋਂ ਸੀ ਸਟੂਡੈਂਟ ਇਹ, ਜੇ ਇਹ ਪੁੱਛ ਲਿਆ, ਠੀਕ ਹੈ, ਇਹਦਾ ਲਾਗੂ ਹੋਇਆ ਤਾਂ ਸਟੂਡੈਂਟ ਇਹ ਹੋਇਆ ਸੀਗਾ ਛੱਬੀ ਜਨਵਰੀ ਉੱਨੀ ਸੌ ਉਣੰਜਾ ਨੂੰ, ਠੀਕ ਹੈ। ਇਹ ਬਣ ਕੇ ਤਿਆਰ ਹੋ ਗਿਆ ਸੀ, ਤਾਂ ਇਹ ਦੋ ਮਹੀਨੇ ਬਾਅਦ ਲਾਗੂ ਕੀਤਾ ਗਿਆ, ਠੀਕ ਹੈ। ਅੱਗੇ ਨੈਕਸਟ ਦੇਖ ਲੈਂਦੇ ਹਾਂ, ਇੱਕ ਸੌ ਤੇਰਾਂ, ਸੰਵਿਧਾਨ ਸਭਾ ਦੀ ਮਸੰਦਾ ਕਮੇਟੀ ਦੇ ਪ੍ਰਧਾਨ ਕੌਣ ਸਨ? Doctor B R Ambedkar. ਅੱਗੇ ਹੇਠ ਲਿਖੀਆਂ ਭਾਰਤਾਂ ਵਿੱਚੋਂ ਭਾਰਤ 'ਚ ਕੌਣ ਸਰਵਉੱਚ ਹੈ? ਤਾਂ ਇਹਦਾ ਨਿਆਂਪਾਲਿਕਾ, ਠੀਕ ਹੈ, ਜੋ ਕਿ ਸੌਖਾ ਕੁਐਸਚਨ ਹੈ ਜੀ, ਤੁਸੀਂ ਇਹਨੂੰ ਕਰ ਸਕਦੇ, ਪੜ੍ਹਿਆ ਵੀ ਹੋਣਾ ਤੁਸੀਂ ਨਾ। ਅੱਗੇ ਕਰਦੇ ਹਾਂ ਇੱਕ ਸੌ ਪੰਦਰਾਂ ਨੰਬਰ ਕੁਐਸਚਨ, ਮਸੰਦਾ ਕਮੇਟੀ ਦੇ ਮੈਂਬਰਾਂ ਦੀ ਗਿਣਤੀ ਦੱਸੋ। ਤਾਂ ਇਹ ਸੀ ਸਟੂਡੈਂਟ ਸੱਤ।
ਮੌਲਿਕ ਅਧਿਕਾਰ ਭਾਰਤੀ ਸੰਵਿਧਾਨ ਦੇ ਕਿਹੜੇ ਭਾਗ ਵਿੱਚ ਹਨ? ਤਾਂ ਇਹ ਹਨ ਸਟੂਡੈਂਟ ਤੀਸਰੇ ਭਾਗ ਵਿੱਚ, ਠੀਕ ਹੈ। ਇਹ ਹਨ ਚੌਦਾਂ ਤੋਂ ਲੈ ਕੇ ਆਪਣੇ ਪੈਂਤੀ ਤੱਕ, ਠੀਕ ਹੈ। ਇਹਨਾਂ ਵਿੱਚ ਆਪਣੇ ਅਧਿਕਾਰ ਦਿੱਤੇ ਹੋਏ ਨੇ। ਇੱਕ ਸੌ ਸਤਾਰਾਂ ਨੰਬਰ ਦੇਖੋ, ਆਦਰਸ਼ਾਂ ਲਈ ਕਾਨੂੰਨ ਕਿੱਥੇ ਦਰਜ ਹੈ? ਭਾਰਤੀ ਸੰਵਿਧਾਨ ਵਿੱਚ। ਇੱਕ ਸੌ ਅਠਾਰਾਂ ਨੰਬਰ ਦੇਖੋ, ਸੰਵਿਧਾਨ ਦੇ ਕਿਹੜੇ ਅਨੁਛੇਦ 'ਚ ਭਾਰਤੀ ਨਾਗਰਿਕਾਂ ਨੂੰ ਛੇ ਸੁਤੰਤਰਤਾਵਾਂ ਦਿੱਤੀਆਂ ਗਈਆਂ? ਤਾਂ ਇਹਦਾ ਆਨਸਰ ਹੈ ਸਟੂਡੈਂਟ ਅਨੁਛੇਦ ਉੱਨੀ, ਠੀਕ ਹੈ। ਅੱਗੇ ਇੱਕ ਸੌ ਉੱਨੀ ਨੰਬਰ ਕੁਐਸਚਨ, ਮੁਫਤ ਅਤੇ ਲਾਜ਼ਮੀ ਵਿੱਦਿਆ ਦਾ ਅਧਿਕਾਰ ਕਿਹੜੀ ਜਮਾਤ ਤੱਕ ਲਾਗੂ? ਤਾਂ ਇਹ ਹੈ ਸਟੂਡੈਂਟ ਅੱਠਵੀਂ ਤੱਕ, ਜੋ ਕਿ ਤੁਹਾਨੂੰ ਪਤਾ ਹੋਣਾ, ਤੁਸੀਂ ਬੱਚੇ ਪੜ੍ਹਦੇ ਹੋ ਨਾ ਸਕੂਲ ਦੇ ਵਿੱਚ, ਅੱਠਵੀਂ ਤੱਕ ਉਹਨਾਂ ਨੂੰ ਫ੍ਰੀ ਪੜ੍ਹਾਇਆ ਜਾਂਦਾ ਨਾ, ਖਾਣਾ ਵਗੈਰਾ ਦਿੰਦੇ ਅੱਠਵੀਂ ਤੱਕ, ਇਹ ਸਾਰਾ ਉਸ ਪਾਲਿਸੀ ਦੇ ਅੰਡਰ ਆਉਂਦਾ ਹੈ। ਇੱਕ ਸੌ ਵੀਹ ਨੰਬਰ ਕੁਐਸਚਨ, ਮਨੁੱਖ ਦਾ ਵਪਾਰ ਕਰਨ ਦੀ ਮਨਾਹੀ ਕਿਸ ਅਧੀ ਅਧਿਕਾਰ ਅਧੀਨ ਦਰਜ ਹੈ? ਤਾਂ ਇਹ ਹੈ ਸਟੂਡੈਂਟ ਸ਼ੋਸ਼ਣ ਵਿਰੁੱਧ ਅਧਿਕਾਰ, ਠੀਕ ਹੈ। ਇਹਦਾ ਮਤਲਬ ਵੀ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੋਂ ਮਜ਼ਦੂਰੀ ਨਹੀਂ ਕਰਵਾ ਸਕਦੀ, ਕਾਨੂੰਨੀ ਜੁਰਮ ਹੈ। ਅਤੇ ਸ਼ੋਸ਼ਣ ਦਾ ਮਤਲਬ ਇਹ ਵੀ ਹੈ ਵੀ ਧੱਕੇ ਨਾਲ ਕਿਸੇ ਤੋਂ ਆਪਾਂ ਕੋਈ ਕੰਮ ਨਹੀਂ ਕਰਵਾ ਸਕਦੇ, ਠੀਕ ਹੈ। ਅੱਗੇ ਇੱਕ ਸੌ ਇੱਕੀ ਨੰਬਰ ਦੇਖ ਸਕਦੇ ਹਾਂ, ਭਾਰਤ ਵਿੱਚ ਸਿੱਖਿਆ ਅਧਿਕਾਰ ਐਕਟ ਕਦੋਂ ਲਾਗੂ ਹੋਇਆ? ਤਾਂ ਇੱਕ ਅਪ੍ਰੈਲ ਦੋ ਹਜ਼ਾਰ ਦਸ ਵਿੱਚ, ਠੀਕ ਹੈ। ਅੱਗੇ ਦੇਖੋ ਇੱਕ ਸੌ ਬਾਈ ਨੰਬਰ, ਸਿੱਖਿਆ ਦਾ ਅਧਿਕਾਰ ਸੰਵਿਧਾਨ 'ਚ ਕਿਸ ਧਾਰਾ ਅਧੀਨ ਹੈ? ਤਾਂ ਇਹ ਹੈ ਸਟੂਡੈਂਟ ਧਾਰਾ ਇੱਕੀ ਏ ਵਿੱਚ। ਰਾਸ਼ਟ ਅੱਗੇ ਦੇਖੋ ਇੱਕ ਸੌ ਤੇਈ ਨੰਬਰ ਕੁਐਸਚਨ, ਰਾਸ਼ਟਰਪਤੀ ਰਾਜ ਸਭਾ ਵਿੱਚੋਂ ਕਿੰਨੇ ਮੈਂਬਰ ਨਾਮਜ਼ਦ ਕਰ ਸਕਦਾ ਹੈ? ਤਾਂ ਇਹਦਾ ਆਨਸਰ ਹੈ ਸਟੂਡੈਂਟ ਬਾਰਾਂ, ਠੀਕ ਹੈ। ਅੱਗੇ ਇੱਕ ਸੌ ਚੌਵੀ ਨੰਬਰ ਕੁਐਸਚਨ ਆ ਗਿਆ ਆਪਣਾ, ਪੰਜਾਬ ਵਿੱਚੋਂ ਰਾਜ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹਨ? ਤਾਂ ਇਹ ਹਨ ਸਟੂਡੈਂਟ ਸੱਤ, ਠੀਕ ਹੈ। ਤਾਂ ਦੇਖੋ ਸਟੂਡੈਂਟ, ਇਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਜਾਣਕਾਰੀ ਦਿੰਦਾ। ਪੰਜਾਬ ਵਿੱਚ ਆਪਣੀ ਰਾਜ ਸਭਾ ਦੀਆਂ ਸੱਤ ਸੀਟਾਂ ਹਨ। ਜੇਕਰ ਲੋਸ ਲੋਕ ਸਭਾ ਦੀਆਂ ਪੁੱਛ ਲੈਣ ਤਾਂ ਉਹਦੇ ਵਿੱਚ ਆਪਣੀਆਂ ਸਟੂਡੈਂਟ ਤੇਰ੍ਹਾਂ ਸੀਟਾਂ ਨੇ ਅਤੇ ਵਿਧਾਨ ਸਭਾ ਦੇ ਵਿੱਚ ਇੱਕ ਸੌ ਸਤਾਰਾਂ, ਜੋ ਕਿ ਤੁਹਾਨੂੰ ਪਤਾ ਹੋਣਾ। ਅਤੇ ਸਟੂਡੈਂਟ ਇਹਦੇ ਵਿੱਚ ਉਲਝ ਜਾਂਦੇ ਨੇ ਰਾਜ ਸਭਾ ਅਤੇ ਲੋਕ ਸਭਾ ਵਿੱਚ ਵੀ ਕਿੰਨੀਆਂ ਕਿੰਨੀਆਂ ਸੀਟਾਂ ਨੇ, ਠੀਕ ਹੈ। ਅਤੇ ਇਹ ਤੁਸੀਂ ਨੋਟ ਕਰ ਲੈਣਾ, ਤੇਰ੍ਹਾਂ ਲੋਕ ਸਭਾ ਦੀਆਂ ਨੇ ਅਤੇ ਸੱਤ ਰਾਜ ਸਭਾ ਅਤੇ ਇੱਕ ਸੌ ਸਤਾਰਾਂ ਆਪਣੀਆਂ ਵਿਧਾਨ ਸਭਾ ਦੀਆਂ ਸੀਟਾਂ, ਠੀਕ ਹੈ। ਅੱਗੇ ਇੱਕ ਸੌ ਪੱਚੀ ਨੰਬਰ ਕੁਐਸਚਨ ਦੇਖ ਲੈਂਦੇ ਹਾਂ, ਸੰਸਦ ਦੇ ਦੋਨਾਂ ਸਦਨਾਂ 'ਚ ਹੋਏ ਮਤਭੇਦ ਨੂੰ ਕੌਣ ਦੂਰ ਕਰਦਾ ਹੈ? ਤਾਂ ਇਹਦਾ ਆਨਸਰ ਹੈ ਸਟੂਡੈਂਟ ਰਾਸ਼ਟਰਪਤੀ। ਅੱਗੇ ਇੱਕ ਸੌ ਛੱਬੀ ਨੰਬਰ ਕੁਐਸਚਨ, ਸੁਪਰੀਮ ਕੋਰਟ ਨੂੰ ਵਿਸ਼ੇਸ਼ ਅਧਿਕਾਰ ਸੰਵਿਧਾਨ ਦੀ ਕਿਸ ਧਾਰਾ ਅਧੀਨ ਪ੍ਰਾਪਤ ਹਨ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਧਾਰਾ ਇੱਕ ਸੌ ਛੱਤੀ।
ਇੱਕ ਸੌ ਸਤਾਈ ਨੰਬਰ ਕੁਐਸਚਨ ਦੇਖੋ, ਉੱਚ ਅਦਾਲਤਾਂ ਦਾ ਗਠਨ ਕਿੱਥੇ ਕੀਤਾ ਜਾਂਦਾ ਹੈ? ਤਾਂ ਇਹਦਾ ਆਨਸਰ ਹੈ ਸਟੂਡੈਂਟ ਰਾਜ ਪੱਧਰ, ਠੀਕ ਹੈ। ਰਾਜ ਪੱਧਰ ਮਤਲਬ ਜਿਵੇਂ ਆਪਣੀ ਪੰਜਾਬ ਦੀ ਅਤੇ ਹਰਿਆਣੇ ਦੀ ਹੈ ਚੰਡੀਗੜ੍ਹ, ਠੀਕ ਹੈ, Punjab and Chandigarh Haryana high court, ਇਹ ਆਪਣੀਆਂ ਰਾਜ ਪੱਧਰ 'ਤੇ ਅਦਾਲਤਾਂ ਨੇ, ਠੀਕ ਹੈ। ਤਾਂ ਉੱਥੇ ਆਪਾਂ ਕਿਉਂ ਜਾਂਦੇ ਹਾਂ ਸਟੂਡੈਂਟ? ਜੇਕਰ ਆਪਣੀ ਡਿਸਟ੍ਰਿਕਟ ਵਿੱਚ ਜੋ ਬਣੀ ਹੁੰਦੀ ਹੈ ਕੋਰਟ, ਹੈ ਨਾ, ਜੇਕਰ ਆਪਣੀ ਉੱਥੇ ਸੁਣਵਾਈ ਨਹੀਂ ਹੁੰਦੀ ਤਾਂ ਆਪਾਂ ਅੱਗੇ ਉੱਥੇ ਅਰਜ਼ੀ ਲਗਾ ਸਕਦੇ ਹਾਂ ਆਪਣੀ ਉੱਚ ਅਦਾਲਤ, ਹਾਈ ਕੋਰਟ ਜਿਹਨੂੰ ਕਹਿ ਦਿੰਦੇ ਆਪਾਂ, ਠੀਕ ਹੈ। ਇਹ ਧਿਆਨਯੋਗ ਗੱਲਾਂ ਰੱਖਣ ਯੋਗ ਹੁੰਦੀਆਂ ਨੇ ਸਟੂਡੈਂਟ, ਜੋ ਕਿ ਆਪਣੇ ਪੜ੍ਹਾਈ ਤੋਂ ਇਲਾਵਾ ਜ਼ਿੰਦਗੀ ਵਿੱਚ ਵੀ ਕੰਮ ਆਉਣ ਵਾਲੀਆਂ ਹੁੰਦੀਆਂ ਨੇ, ਠੀਕ ਹੈ। ਅੱਗੇ ਇੱਕ ਸੌ ਅਠਾਈ ਨੰਬਰ ਦੇਖੋ, ਜਨਹਿਤ ਮੁਕੱਦਮਾ ਕਦੋਂ ਦਰਜ ਹੋ ਸਕਦਾ ਹੈ? ਤਾਂ ਇਹ ਸਟੂਡੈਂਟ ਜਨਤਕ ਹਿੱਤਾਂ ਦੀ ਰਾਖੀ ਲਈ, ਠੀਕ ਹੈ। ਅੱਗੇ ਨੈਕਸਟ ਇੱਕ ਸੌ ਉਨੱਤੀ ਨੰਬਰ ਕੁਐਸਚਨ ਦੇਖੋ, ਭਾਰਤ ਵਿੱਚ ਜਾਤੀ ਸਭ ਤੋਂ ਮਹੱਤਵਪੂਰਨ ਰਾਜਨੀਤਿਕ ਦਲ ਹੈ, ਇਹ ਸ਼ਬਦ ਕਿਸ ਨੇ ਕਹੇ? ਤਾਂ ਇਹ ਕਹੇ ਸਨ ਸ੍ਰੀ ਜੈ ਪ੍ਰਕਾਸ਼ ਨਰਾਇਣ ਨੇ। ਅੱਗੇ ਇੱਕ ਸੌ ਤੀਹ ਨੰਬਰ ਕੁਐਸਚਨ ਦੇਖੋ, ਭਾਰਤੀਆਂ ਨੂੰ ਸਮਾਜਿਕ ਨਿਆਂ ਦੇਣ ਦੇ ਉਦੇਸ਼ ਨਾਲ ਸੰਵਿਧਾਨ 'ਚ ਕਿਹੜਾ ਮੌਲਿਕ ਅਧਿਕਾਰ ਦਰਜ ਕੀਤਾ ਗਿਆ ਹੈ? ਤੇ ਇਹਦਾ ਆਨਸਰ ਹੈ ਨਾ ਸਟੂਡੈਂਟ ਸਮਾਨਤਾ ਦਾ ਅਧਿਕਾਰ। ਅੱਗੇ ਇੱਕ ਸੌ ਇਕੱਤੀ ਨੰਬਰ ਦੇਖੋ, ਪੜ੍ਹੋ ਸਾਰੇ ਵਧੋ ਸਾਰੇ ਕਿਸ ਦਾ ਮਾਟੋ ਲੋਗੋ ਹੈ? ਤਾਂ ਇਹ ਹੈ ਸਟੂਡੈਂਟ ਸਰਵ ਸਿੱਖਿਆ ਅਭਿਆਨ, ਜੋ ਕਿ ਤੁਸੀਂ ਸਕੂਲਾਂ ਦੇ ਵਿੱਚ ਦੇਖਿਆ ਹੋਣਾ ਹੈ ਨਾ, ਪੇਂਟਿੰਗ ਕੀਤੀ ਹੁੰਦੀ ਹੈ ਬੱਚਿਆਂ ਦੀ ਉੱਥੇ, ਤਾਂ ਉੱਥੇ ਲਿਖਿਆ ਹੁੰਦਾ ਨਾ ਸਰਵ ਸਿੱਖਿਆ ਅਭਿਆਨ, ਤਾਂ ਇਹ ਮਾਟੋ ਹੈ, ਠੀਕ ਹੈ। ਅੱਗੇ ਇੱਕ ਸੌ ਬੱਤੀ ਨੰਬਰ ਦੇਖੋ, ਸਰਕਾਰੀ ਨੌਕਰੀਆਂ 'ਚ ਰਾਖਵਾਂਕਰਨ ਕਿਹਨਾਂ ਲਈ ਲਾਗੂ ਹੈ? ਤਾਂ ਇਹਦਾ ਆਨਸਰ ਹੈ ਸਟੂਡੈਂਟ ਅਨੁਸੂਚਿਤ ਜਨਜਾਤੀਆਂ ਅਤੇ ਜਨਜਾਤੀਆਂ ਤੇ ਪਛੜੀਆਂ ਸ਼੍ਰੇਣੀਆਂ ਲਈ। ਓਕੇ, ਅੱਗੇ ਇੱਕ ਸੌ ਤੇਈ ਤੇਤੀ ਨੰਬਰ ਆ ਗਿਆ ਸਟੂਡੈਂਟ, ਏ ਟੀ ਐਮ ਦਾ ਪੂਰਾ ਨਾਮ ਕੀ ਹੈ? ਤਾਂ ਇਹਦੇ ਵਿੱਚ ਆਪਾਂ ਲਿਖ ਸਕਦੇ ਹਾਂ ਸਟੂਡੈਂਟ ਆਟੋਮੇਟਡ ਟੈਲਰ ਮਸ਼ੀਨ। ਅੱਗੇ ਇੱਕ ਸੌ ਚੌਂਤੀ ਨੰਬਰ ਦੇਖੋ, ਏ ਟੀ ਐਮ ਕਾਰਡ ਹੋਣ ਦੇ ਕੀ ਫਾਇਦੇ ਹਨ? ਤਾਂ ਇਹਦੇ ਵਿੱਚ ਆਪਣਾ ਸਾਰੇ ਆ ਜਾਣੇ ਸਟੂਡੈਂਟ, ਆਪਣਾ ਸਮਾਂ ਬਚਦਾ ਹੈ, ਕਾਗਜ਼ੀ ਕਾਰਵਾਈ ਘਟਦੀ ਹੈ, ਕਿਸੇ ਵੀ ਸਮੇਂ ਪੈਸੇ ਕਢਵਾਏ ਜਾ ਸਕਦੇ ਨੇ, ਖਾਤੇ ਵਿੱਚ ਬਚੇ ਪੈਸੇ ਆਦਿ ਪਤਾ ਕਰਨਾ ਸੌਖਾ ਹੁੰਦਾ ਹੈ। ਤਾਂ ਕਾਫੀ ਸਟੂਡੈਂਟਸ ਨੇ ਏ ਟੀ ਐਮ ਯੂਜ਼ ਕੀਤਾ ਹੋਣਾ, ਆਪਣੇ ਕਿਤੇ ਘਰਦਿਆਂ ਨਾਲ ਗਏ ਹੋਣਗੇ ਨਾ ਏ ਟੀ ਐਮ ਦੇ ਵਿੱਚ, ਤਾਂ ਤੁਸੀਂ ਇਹ ਚੀਜ਼ ਪ੍ਰੈਕਟੀਕਲੀ ਵੀ ਕੀਤੀ ਹੋਈ ਹੈ, ਠੀਕ ਹੈ। ਅੱਗੇ ਇੱਕ ਸੌ ਪੈਂਤੀ ਨੰਬਰ ਦੇਖੋ, ਇੱਕ ਏ ਟੀ ਐਮ ਕਾਰਡ ਨਾਲ ਕੀ ਕੀ ਹੋ ਸਕਦਾ ਹੈ? ਤਾਂ ਇਹਦੇ ਵਿੱਚ ਆਪਾਂ ਪੜ੍ਹ ਲੈਂਦੇ ਹਾਂ, ਊੜਾ ਨਗਦ ਪੈਸੇ ਕਢਵਾਉਣਾ, ਖਾਤੇ ਦਾ ਬਕਾਇਆ ਚੈੱਕ ਕਰਨਾ, ਆੜਾ ਬਿੱਲ ਦਾ ਭੁਗਤਾਨ ਕਰਨਾ, ਫੰਡਾਂ ਦਾ ਤਬਾਦਲਾ, ਉਪਰੋਕਤ ਸਾਰੇ। ਤਾਂ ਇਹਦੇ ਵਿੱਚ ਇਹਦਾ ਆਨਸਰ ਆਇਆ ਨਾ ਸਟੂਡੈਂਟ ਉਪਰੋਕਤ ਸਾਰੇ, ਠੀਕ ਹੈ।
ਤਾਂ ਇਹ ਸਨ ਸਟੂਡੈਂਟ ਆਪਣੇ S S T ਕਲਾਸ ਅੱਠਵੀਂ ਦਾ ਮਟੀਰੀਅਲ, ਜੋ ਕਿ ਨਾਈਨਥ ਕਲਾਸ ਦੇ ਲਈ ਫਾਰਮ ਫਿਲ ਕੀਤਾ ਜਿਹੜੇ ਬੱਚਿਆਂ ਨੇ ਮੈਰੀਟੋਰੀਅਸ ਐਮੀਨੈਂਸ ਸਕੂਲ ਦੇ ਲਈ, ਉਹਨਾਂ ਲਈ ਬਹੁਤ ਹੀ ਬੈਨੀਫਿਟ ਰਹਿਣ ਵਾਲਾ ਹੈ। ਤਾਂ ਇਹ ਸਟੂਡੈਂਟ ਤੁਹਾਡੇ ਟੋਟਲ ਇੱਕ ਸੌ ਪੈਂਤੀ ਕੁਐਸਚਨ ਹੋ ਗਏ ਨੇ। ਤਾਂ ਸੱਤਰ ਕੁਐਸਚਨ ਮੈਂ ਪਹਿਲਾਂ ਵਾਲੀ ਵੀਡੀਓ 'ਚ ਪਾਏ ਨੇ, ਤਾਂ ਉਸ ਦੇ ਨਾਲ ਇੱਕ samplepaper ਵੀ ਪਾਇਆ ਹੋਇਆ, ਉਹਦੇ ਵਿੱਚ ਆਪਾਂ ਤੀਹ ਕੁਐਸਚਨ S S T ਦੇ, ਠੀਕ ਹੈ, ਪਿਛਲੇ ਸਾਲ ਵਾਲੇ ਕੀਤੇ ਨੇ, ਤਾਂ ਦਸ ਕੁਐਸਚਨ ਉਹਦੇ ਵਿੱਚ ਆਪਾਂ ਪੰਜਾਬੀ ਦੇ ਕੀਤੇ ਨੇ, ਠੀਕ ਹੈ। ਤਾਂ ਪੁਰਾਣਾ ਪੇਪਰ ਵੀ ਜ਼ਰੂਰ ਪੜ੍ਹ ਕੇ ਜਾਣਾ ਸਟੂਡੈਂਟ। ਇੱਕ ਤਾਂ ਤੁਹਾਨੂੰ ਇਹ ਪਤਾ ਲੱਗ ਜਾਣਾ ਵੀ ਕਿਸ ਟਾਈਪ ਦੇ ਕੁਐਸਚਨ ਆਏ ਨੇ ਉਹਦੇ ਵਿੱਚ, ਅਤੇ ਕਈ ਵਾਰ ਇਹ ਹੁੰਦਾ ਬੱਚੇ ਵੀ ਪੁਰਾਣੇ ਕੁਐਸਚਨ ਵੀ ਰਿਪੀਟ ਹੋ ਜਾਂਦੇ ਨੇ, ਠੀਕ ਹੈ, ਉਲਟ ਪੁਲਟ ਕਰਕੇ ਉਹੀ ਕੁਐਸਚਨ ਦੁਬਾਰਾ ਪਾ ਦਿੰਦੇ ਨੇ, ਠੀਕ ਹੈ। ਤਾਂ ਉਹਨਾਂ ਨੂੰ ਜ਼ਰੂਰ ਪੜ੍ਹ ਲੈਣਾ, ਠੀਕ ਹੈ। ਤਾਂ ਸਟੂਡੈਂਟ ਇਸ ਤੋਂ ਬਾਅਦ ਤੁਹਾਡੀਆਂ ਦੋ ਤਿੰਨ ਕਲਾਸਿਸ ਆਪਾਂ ਹੋਰ ਇੰਪੋਰਟੈਂਟ ਮਟੀਰੀਅਲ ਦੀਆਂ ਲੈ ਕੇ ਆਵਾਂਗੇ, ਤਾਂ ਜੋ ਤੁਹਾਡੇ ਪੇਪਰ ਵਿੱਚ ਆਉਣ ਵਾਲੇ ਤੀਹ ਨੰਬਰ S S T ਦੇ ਪੱਕੇ ਹੋ ਜਾਣ, ਤਾਂ ਤੁਹਾਡਾ ਪੇਪਰ ਕਲੀਅਰ ਹੋ ਜਾਵੇ, ਠੀਕ ਹੈ। ਤਾਂ ਵੀਡੀਓ ਕਿੱਦਾਂ ਦੀ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ। ਤਾਂ ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। Thanks for watching video and all the best.